ਆ ਮਾਰ ਲਓ ਹੂਟਰ ਹੂਟਰ। ਹਾਂਜੀ।
ਪੰਦਰਾਂ ਅਗਸਤ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਸਾਡੇ ਵਾਸਤੇ ਬੜਾ ਹੀ ਅ, ਮਾਣ ਦਾ ਇਵੈਂਟ ਹੁੰਦਾ ਹੈ, ਦੇਸ਼ ਵਾਸਤੇ ਹੁੰਦਾ ਹੈ ਤੇ ਅਸੀਂ ਉਹਨੂੰ ਬੜਾ ਸੀਰੀਅਸਲੀ ਤੇ ਸੈਂਸਿਟਿਵਲੀ ਵੀ ਲੈਂਦੇ ਹਾਂ। ਤੇ ਹੁਸ਼ਿਆਰਪੁਰ ਪੁਲਿਸ, ਪੰਜਾਬ ਪੁਲਿਸ ਬਿਲਕੁਲ ਮੁਸਤੈਦ ਹੈਗੀ। ਅਸੀਂ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਹੋਈ ਹੈ, ਰੈਗੂਲਰ ਸਾਡੀ ਚੈਕਿੰਗ ਚੱਲ ਰਹੀ ਹੈ, ਨਾਈਟ ਚੈਕਿੰਗ ਡੋਮੀਨੇਸ਼ਨ ਵੀ ਬਹੁਤ ਇਫੈਕਟਿਵਲੀ ਚੱਲ ਰਹੀ ਹੈ। ਸਾਨੂੰ ਐਡੀਸ਼ਨਲ ਫੋਰਸ ਵੀ ਅ, ਮਿਲੀ ਹੋਈ ਹੈ, ਕੰਪਨੀਆਂ ਮਿਲੀ ਹੋਈ ਹੈ, ਉਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈਗੀ। ਐਂਡ ਐਡੀਸ਼ਨਲੀ ਅਸੀਂ ਸਿਵਲ ਕੰਪੋਨੈਂਟ ਵੀ ਲਾਇਆ ਹੋਇਆ ਹੈ and we are in total coordination with intelligence agencies also. ਸਾਡੇ ਕੋਲ ਵੱਖ-ਵੱਖ ਇਨਪੁਟਸ ਆ ਰਹੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹੈਗੇ ਆ। ਐਂਡ ਸਾਰਾ ਦਾ ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਸਤੈਦ ਹੈਗਾ ਤਾਂ ਕਿ ਆਪਾਂ ਪੰਦਰਾਂ ਅਗਸਤ ਨੂੰ ਬੜੇ ਹੀ ਸੁਖਾਵੇ ਐਂਡ ਸੇਫਲੀ ਢੰਗ ਨਾਲ ਅ, ਨਿਭਾ ਸਕੀਏ।
ਰਾਤ ਦੇ ਨਾਕਿਆਂ ਦੇ ਵਿੱਚ ਵੀ ਵਾਧਾ ਕੀਤਾ ਗਿਆ?
ਜੀ ਬਿਲਕੁਲ, ਮੈਂ ਜਿੱਦਾਂ ਤੁਹਾਨੂੰ ਦੱਸਿਆ, ਸਾਨੂੰ ਐਡੀਸ਼ਨਲ ਕੰਪੋਨੈਂਟ ਮਿਲਿਆ ਹੈਗਾ। ਦਿਨ ਦੇ ਟਾਈਮ ਵੀ ਸਾਡੀ ਚੈਕਿੰਗ ਚੱਲ ਰਹੀ ਹੈ, ਰਾਤ ਨੂੰ ਨਾਈਟ ਡੋਮੀਨੇਸ਼ਨ ਵੀ ਹੋਰ ਇਫੈਕਟਿਵਲੀ ਐਂਡ ਡੋਮੀਨੇਟਿੰਗ ਅਸੀਂ ਬਣਾਇਆ ਹੈਗਾ ਉਹਨੂੰ। ਨਾਈਟ ਚੈਕਿੰਗ ਵੀ ਹੋ ਰਹੀ ਹੈ, ਨਾਕਾਬੰਦੀ ਵੀ ਹੋ ਰਹੀ ਹੈ, ਫਲੈਗ ਮਾਰਚਸ ਵੀ ਸਾਡੇ ਕੱਢੇ ਜਾ ਰਹੇ ਹੈ।
ਸਰ, ਪਾਬੰਦੀਆਂ ਵੀ ਲਗਾਈਆਂ ਗਈਆਂ, ਕੋਈ ਡਰੋਨ ਸ਼ਹਿਰ ਦੇ?
ਜੀ, ਡਰੋਨ ਵਗੈਰਾ ਕੀ ਜੋ ਰੈਗੂਲਰ ਪਾਬੰਦੀਆਂ ਹੁੰਦੀਆਂ, ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਿੱ- ਕੀਤੀਆਂ ਜਾਂਦੀਆਂ ਹਨ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਕਿਸੇ ਵੀ ਕੋਈ ਕਿਸੇ ਨੂੰ ਇਨਫੋਰਮੇਸ਼ਨ ਮਿਲਦੀ ਹੈ, ਕੋਈ ਸੰਦਿਗਧ ਵਸਤੂ ਮਿਲਦੀ ਹੈਗੀ, ਕੋਈ ਅਨਆਇਡੈਂਟੀਫਾਈਡ ਪਰਸਨ ਤੁਹਾਨੂੰ ਲੱਗਦਾ ਹੈਗਾ, ਕੋਈ ਸ਼ੱਕੀ ਬੰਦਾ ਹੈਗਾ, ਕੋਈ ਇਨਪੁਟ ਹੈ ਤੇ ਸਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਏ। ਸਾਡੇ ਨੰਬਰਸ ਆਨਲਾਈਨ ਅਵੇਲੇਬਲ ਹੈਗੇ, ਸਾਡੇ ਥਾਣਿਆਂ 'ਚ, ਸਾਡੇ ਆਫਿਸਿਸ ਦੇ ਵਿੱਚ ਦੱਸ ਸਕਦੇ, ਸਾਡੇ ਅਫਸਰਾਂ ਨੂੰ ਆ ਕੇ ਦੱਸਣ ਤੇ ਸਾਡੇ ਪੁਲਿਸ ਦੇ ਅੱਖ ਤੇ ਕੰਨ ਬਣਨ।
ਸਰ, ਇੱਕ।